ਹਾਂਜੀ, ਕੀ ਹਾਲ ਆ ਵੀਰੇ?
ਠੀਕ ਆ, ਵਧੀਆ ਜੀ।
ਆ ਝੋਨਾ ਲਾਇਆ ਆਪਾਂ, ਇਹ ਕਿੰਨੇ ਦਿਨ ਦਾ ਹੋ ਗਿਆ ਜੀ?
ਇਹ ਅੱਜ ਮੋਸਟਲੀ ਤਕਰੀਬਨ ਪੰਤਾਲੀ ਪੰਜਾਹ ਦਿਨ ਦੇ ਵਿੱਚ ਹੋ ਗਿਆ ਜੀ ਇਹਨੂੰ।
ਅੱਛਾ ਜੀ, ਤੇ ਕਿਵੇਂ ਘਾਹ ਘੂ ਦਾ ਕਿਵੇਂ, ਇਹਦੇ 'ਚ ਕੋਈ ਸਪਰੇਅ ਵਗੈਰਾ ਕੀਤੀ ਆ ਤੁਸੀਂ? ਆ ਥੋੜੇ ਦਿਨ ਪਹਿਲਾਂ ਤਾਂ ਬੜਾ ਘਾਹ ਸੀ ਇਹਦੇ 'ਚ ਜਦੋਂ ਆਪਾਂ ਦੇਖਿਆ ਸੀ।
ਆਹ ਇਹਦੇ 'ਚ ਅਸੀਂ ਸਪਰੇਅ ਕੀਤੀ, ਇਹਦੇ 'ਚ ਨੋਮਨੀ ਗੋਲਡ ਦੀ ਸਪਰੇਅ ਹੋਈ ਇਹਦੇ ਵਿੱਚ।
ਠੀਕ ਆ ਜੀ।
ਤੇ ਨੋਮਨੀ ਗੋਲਡ ਦੇ ਨਾਲ ਅਸੀਂ ਇੱਕ ਸਾਥੀ ਪਾਈ ਹੈ ਜੀ।
ਠੀਕ ਆ।
ਦੋ ਦਵਾਈਆਂ ਦੀ ਸਪਰੇਅ ਕੀਤੀ ਇਹਦੇ ਵਿੱਚ।
ਉਹਦਾ ਮੰਨ ਲਓ ਦਵਾਈ ਦਾ ਘਾਹ ਨਾਲ ਕੋਈ ਮੰਨ ਲਓ ਵੀ ਝੋਨੇ ਦਾ ਤਾਂ ਨਹੀਂ ਨੁਕਸਾਨ ਉਹਦੇ 'ਚ ਕੋਈ ਵੀ, ਜਿਵੇਂ ਝੋਨੇ ਦਾ ਬੂਟਾ ਮਰ ਜੇ ਜਾਂ ਸੜ ਜੇ, ਕੋਈ ਐਵੇਂ ਦਾ ਸਿਸਟਮ ਤਾਂ ਨਹੀਂ ਹੈਗਾ?
ਨਹੀਂ ਨਹੀਂ, ਝੋਨੇ ਦੇ ਉੱਪਰ ਇੱਕ ਵੀ ਪਰਸੈਂਟ ਕੋਈ ਦਿੱਕਤ ਨਹੀਂ ਆਉਂਦੀ ਇਹਦੇ ਵਿੱਚ ਝੋਨੇ ਦੇ।
ਯਾਨੀ ਕਿ ਕਹਿਣ ਦਾ ਮਤਲਬ ਇਹ ਆ ਵੀ ਆਉਣ ਵਾਲੇ ਟਾਈਮ 'ਚ ਕਾਮਯਾਬ ਹੋਣ ਵਾਲਾ ਸੌਦਾ ਏ।
ਹਾਂਜੀ ਹਾਂਜੀ, ਪੂਰਾ ਪੂਰਾ ਹੈ ਨਾ।
ਪੂਰਾ ਕਾਮਯਾਬ ਹੋਣ ਵਾਲਾ ਹਨਾ।
ਪੂਰਾ ਕਾਮਯਾਬ ਹੋਣ ਵਾਲਾ।
ਕਿੰਨੇ ਕਿੱਲੇ ਇਸ ਵਾਰ, ਕਿੰਨੇ ਕਿੱਲੇ ਲਾਏ ਆ ਤੁਸੀਂ ਇਹ ਸੁੱਕੇ ਝੋਨੇ ਦੇ ਜੀ?
ਅਸੀਂ ਇਸ ਵਾਰ ਗਿਆਰਾਂ ਕਿੱਲੇ ਲਾਏ ਆ ਜੀ।
ਕੇਰਾ ਕੇਰਿਆ ਗਿਆਰਾਂ ਕਿੱਲਿਆਂ ਦਾ।
ਕੇਰਾ ਕੇਰਾ ਗਿਆਰਾਂ ਕਿੱਲਿਆਂ ਦਾ।
ਠੀਕ ਆ ਜੀ।
ਤੇ ਸਾਨੂੰ ਤਾਂ ਇਹ ਬਹੁਤ ਵਧੀਆ ਲੱਗਾ ਝੋਨਾ, ਦੇਖੋ ਤੁਸੀਂ ਆ ਐਨ ਵਧੀਆ ਹਰਿਆ ਭਰਿਆ ਖੜਿਆ ਵਾ। ਘਾਹ ਦਾ ਘਾਹ ਦਾ ਇਹਦੇ ਵਿੱਚ ਨਾਮੋ ਨਿਸ਼ਾਨ ਹੀ ਹੈ ਨਹੀਂ ਇਹਦੇ 'ਚ।
ਤੇ ਖਾਦ ਕਿੰਨੀ ਪੈ ਗਈ ਹੁਣ ਤੱਕ ਯੂਰੀਆ?
ਖਾਦ ਇਹਦੇ 'ਚ ਸਾਡੇ ਤਕਰੀਬਨ ਸਾਢੇ ਤਿੰਨ ਗੱਟੇ ਪੈ ਗਏ ਨੇ।
ਸਾਢੇ ਤਿੰਨ ਕੱਟੇ ਖਾਦ ਪੈ ਗਈ, ਅੱਗੇ ਹੋਰ ਕਿੰਨੀ ਪੈ ਜਾਊ?
ਹੋਰ ਇਹਦੇ 'ਚ ਇੱਕ ਗੱਟਾ ਹੋਰ ਲੈ ਗਈ ਆ।
ਇੱਕ ਕੱਟਾ ਹੋਰ
ਇੱਕ ਗੱਟਾ, ਡੇਢ ਗੱਟਾ ਲੈ ਲਏ। ਪੰਦਰਾਂ ਸੌ ਨੌਂ ਆ, ਥੋੜੀ ਖਾਦ ਵੈਸੇ ਵੱਧ ਲੈਂਦੀ ਆ।
ਠੀਕ ਆ, ਠੀਕ
ਨਾਲ ਫੋਟ ਵਾਲੀ ਦਵਾਈ ਵੀ ਪਾਉਣੀ ਪਈ ਹੈ, ਦੋ ਵਾਰੀ ਫੋਟ ਵਾਲੀ ਦਵਾਈ ਪਾਈ ਅਸੀਂ ਇਹਦੇ
ਤੇ ਆ ਕਿਤੇ ਕਿਤੇ ਵਿੱਚ ਵੀਰੇ ਝੰਡਾ ਜਿਵੇਂ ਆ ਦਿਖਦਾ ਪਿਆ।
ਵਿੱਚ। ਇਹ ਇੱਕ ਦੋ ਪੇਡਾ ਵੈਸੇ ਇੰਨਾ ਹੈ ਕੋਈ ਨਹੀਂ, ਇੱਕ ਦੋ ਪਰਸੈਂਟ ਆ, ਉਹ ਵੀ ਇਹਦੇ ਚ ਆਉਂਦਾ ਵਾ। ਵੈਸੇ ਜਿਹੜੀ ਆਪਾਂ ਦੂਸਰੀ ਬੀਜਦੇ ਆ ਉਹਦੇ ਵਿੱਚ ਝੰਡੇ ਦੇ ਝੰਡੇ ਦੀ ਸ਼ਿਕਾਇਤ ਜ਼ਿਆਦਾ ਆਉਂਦੀ ਆ। ਇਹਦੇ ਵਿੱਚ ਝੰਡਾ ਬਹੁਤ ਜ਼ਿਆਦਾ ਨਾ ਮਾਤਰ ਹੀ ਆਉਂਦਾ ਵਾ।
ਠੀਕ ਆ ਜੀ। ਪਾਣੀ ਦਾ ਦੱਸੋ ਫਿਰ, ਪਾਣੀ ਦਾ ਕੀ ਸਿਸਟਮ ਹੈ ਇਹਦੇ 'ਚ?
ਪਾਣੀ ਦਾ ਤਾਂ ਅਸੀਂ ਇਹਦੇ ਵਿੱਚ ਲਾ ਲਓ ਵੀ ਸ਼ੁਰੂ ਚ ਵਿੱਚ ਜਦੋਂ ਅਸੀਂ ਬਿਜਾਈ ਕੀਤੀ ਸੀਗੀ ਉਦੋਂ ਤਾਂ ਅਸੀਂ ਸ਼ੁਰੂ ਚ ਪਾਣੀ ਲਾ ਕੇ ਸੁੱਕੇ ਚ ਗੇਰ ਕੇ ਪਾਣੀ ਲਾਤਾ ਸੀਗਾ, ਫਿਰ ਇੱਕ ਹਫ਼ਤੇ ਬਾਅਦ ਪਾਣੀ ਲਾਇਆ। ਰੋਜ਼ਾਨਾ ਰੂਟੀਨ ਦੇ ਵਿੱਚ ਹੀ ਇੱਕ ਇੱਕ ਹਫ਼ਤੇ ਬਾਅਦ ਪਾਣੀ ਲੱਗਦਾ ਰਿਹਾ ਇਹਨਾਂ ਨੂੰ।
ਠੀਕ ਆ, ਠੀਕ ਆ, ਯਾਨੀ ਕਿ ਦੂਸਰੇ ਝੋਨੇ ਨਾਲੋਂ ਤਾਂ ਬਹੁਤ ਬਚਤ ਆ ਪਾਣੀ ਦੀ।
ਹਾਂ, ਪਾਣੀ ਦੀ ਬਹੁਤ ਬੱਚਤ ਆ, ਪਾਣੀ ਦੀ ਬੱਚਤ ਹੋ ਗਈ। ਦੂਜਾ ਫਿਰ ਲੇਬਰ ਦਾ ਛੁਟਕਾਰਾ ਹੋ ਜਾਂਦਾ ਇਹਦੇ ਵਿੱਚ, ਲੇਬਰ ਨਹੀਂ ਪੈਂਦੀ ਆਪਾਂ ਨੂੰ।
ਠੀਕ ਆ ਜੀ, ਠੀਕ ਆ, ਠੀਕ ਆ।
ਜ਼ਿਆਦਾ ਲੰਮੀ ਹੋ ਜਾਣੀ ਆ।